ਹਾਂਜੀ ਗੁਰੂ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਜਿਵੇਂ ਕਿ ਆਪ ਸਭ ਨੂੰ ਪਤਾ ਹੈ, ਦੀਨ ਦੁਨੀਆ ਦੇ ਪਾਤਸ਼ਾਹ ਧੰਨ ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਪੰਜ ਸੌ ਛਪੰਜਵੇਂ ਪ੍ਰਕਾਸ਼ ਦਿਹਾੜੇ ਨੂੰ ਸਮਰਪਿਤ ਅਤੇ ਪਾਤਸ਼ਾਹ ਜੀ ਦੇ ਲਖਤੇ ਜਿਗਰ ਧੰਨ ਮਾਂ ਸੁਲੱਖਣੀ ਜੀ ਦੇ ਨੂਰੇ ਨਜ਼ਰ ਧੰਨ ਧੰਨ ਬਾਬਾ ਸ਼੍ਰੀ ਚੰਦ ਸਾਹਿਬ ਜੀ ਦੇ ਪੰਜ ਸੌ ਇਕੱਤੀਵੇਂ ਪ੍ਰਕਾਸ਼ ਪੁਰਬ ਨੂੰ ਸਮਰਪਿਤ ਸਾਲਾਨਾ ਜੋੜ ਮੇਲਾ ਪੰਦਰਾਂ ਅਤੇ ਸੋਲਾਂ ਨਵੰਬਰ ਨੂੰ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਛਤਰ ਛਾਇਆ ਹੇਠ ਆਪ ਸੰਗਤਾਂ ਦੇ ਸਹਿਯੋਗ ਦੇ ਨਾਲ ਮਨਾਇਆ ਜਾ ਰਿਹਾ ਹੈ। ਸੋ ਸੰਗਤ ਜੀ, ਜੋੜ ਮੇਲੇ ਨੂੰ ਲੈ ਕਰਕੇ ਜੋ ਤਿਆਰੀਆਂ ਹੁਣ ਵਾਰੀ-ਵਾਰੀ ਸਿਰ ਬਾਬਾ ਰੌਣਕ ਸਿੰਘ ਜੀ ਆਪ ਸੰਗਤਾਂ ਨੂੰ ਦਰਸ਼ਨ ਕਰਾਉਣਗੇ, ਜਿੱਥੇ ਪੰਦਰਾਂ ਅਤੇ ਸੋਲਾਂ ਨਵੰਬਰ ਦੇ ਜਿਹੜੇ ਮਹਾਨ ਜਿਹੜੇ ਗੁਰਮਤਿ ਸਮਾਗਮ ਹਨ, ਕਥਾ ਕੀਰਤਨ ਦੇ ਜੋ ਪ੍ਰਵਾਹ ਚੱਲਣੇ ਹਨ, ਆਓ ਉਹਨਾਂ ਪੰਡਾਲਾਂ ਦੇ ਆਪ ਸੰਗਤਾਂ ਨੂੰ ਦਰਸ਼ਨ ਕਰਾਉਂਦੇ ਆ। ਸਾਰੀਆਂ ਸੰਗਤਾਂ ਨੇ ਬੜੇ ਪ੍ਰੇਮ ਦੇ ਨਾਲ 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 ਦਰਸ਼ਨ ਕਰਨੇ, ਨਾਲ ਨਾਲ ਸਤਿਗੁਰਾਂ ਦੇ ਚਰਨਾਂ ਵਿੱਚ ਅਰਦਾਸ ਬੇਨਤੀ ਕਰਨੀ, ਸੱਚੇ ਪਾਤਸ਼ਾਹ ਜੀ ਇਹਨਾਂ ਮਹਾਨ ਸਮਾਗਮਾਂ ਨੂੰ ਆਪ ਜੀ ਨੇ ਚੜ੍ਹਦੀ ਕਲਾ ਦੇ ਨਾਲ ਸੰਪੂਰਨਤਾ ਹੀ ਬਖਸ਼ਿਸ਼ ਕਰਨੀ। ਆਓ ਸੰਗਤ ਜੀ, ਦਰਸ਼ਨ ਮੇਲੇ ਕਰੀਏ ਜੀ।
ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਜਿਸ ਤਰ੍ਹਾਂ ਆਪ ਜੀ ਨੂੰ ਜਥੇਦਾਰ ਬਾਬਾ ਕੁਲਦੀਪ ਸਿੰਘ ਜੀ ਨੇ ਦੱਸਿਆ ਹੈ ਕਿ ਜੋੜ ਮੇਲੇ ਦੀਆਂ ਤਿਆਰੀਆਂ ਬੜੀ ਜੋਰਾਂ ਸ਼ੋਰਾਂ ਦੇ ਨਾਲ ਮਹਾਰਾਜ ਜੀ ਦੀ ਕਿਰਪਾ ਨਾਲ ਚੱਲ ਰਹੀਆਂ ਨੇ। ਆਓ ਹੁਣ ਆਪ ਜੀ ਨੂੰ ਦਰਸ਼ਨ ਕਰਾਉਂਦੇ ਆ ਜੀ। ਆਪ ਜੀ ਸੰਗਤ ਜੀ ਹੁਣ ਦਰਸ਼ਨ ਕਰ ਰਹੇ ਹੋ। ਇਹ ਉਹ ਪੰਡਾਲ ਹੈ ਜਿੱਥੇ ਦਲ ਪੰਥ ਬਾਬਾ ਬਿਧੀ ਚੰਦ ਸਾਹਿਬ ਜੀ ਦੀ ਜੋ ਪਾਲਕੀ ਸਾਹਿਬ ਹੈ, ਜਿਸ ਦੇ ਵਿੱਚ ਧੰਨ ਧੰਨ ਆਦਿ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਧੰਨ ਧੰਨ ਸ੍ਰੀ ਦਸਮ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਅਖੰਡ ਪਾਠ ਸਾਹਿਬ ਪ੍ਰਾਰੰਭ ਹੋਣਗੇ। ਸਵੇਰ ਅਤੇ ਸੰਧਿਆ ਵੇਲੇ ਦੇ ਦੀਵਾਨ ਜੋ ਦਲ ਪੰਥ ਦੇ ਵਿੱਚ ਸਜਦੇ ਹਨ, ਉਹ ਇਹਨਾਂ ਪੰਡਾਲਾਂ ਦੇ ਵਿੱਚ ਸਜਾਏ ਜਾਣਗੇ। ਇੱਥੇ ਪਾਲਕੀ ਸਾਹਿਬ ਜੀ ਸੁਸ਼ੋਭਿਤ ਹੋਣਗੇ। ਜਿਸ ਦਿਨ ਯਾਨੀ ਕੱਲ੍ਹ ਚੌਦਾਂ ਨਵੰਬਰ ਨੂੰ ਅਖੰਡ ਪਾਠ ਸਾਹਿਬ ਪ੍ਰਾਰੰਭ ਹੋਣਗੇ ਜੀ, ਉਹਨਾਂ ਅਖੰਡ ਪਾਠ ਸਾਹਿਬ ਜੀ ਦੇ ਪ੍ਰਾਰੰਭਤਾ ਦੀ ਜੋ ਵੀਡੀਓ ਹੈ ਉਹ ਵੀ ਆਪ ਜੀ ਦੇ ਨਾਲ ਸੋਸ਼ਲ ਮੀਡੀਆ ਪਲੇਟਫਾਰਮ 'ਤੇ ਸਾਂਝੀਆਂ ਕੀਤੀਆਂ ਜਾਣਗੀਆਂ। ਹੁਣ ਆਹ ਮੈਟ ਰੱਖੇ ਹੋਏ ਆ ਜੀ, ਸਾਰੇ ਗਰਾਊਂਡ ਦੇ ਵਿੱਚ ਮੈਟ ਵਿਛਾਏ ਜਾਣਗੇ ਤੇ ਇੱਥੇ ਆਪ ਜੀ ਨੂੰ ਦਰਸ਼ਨ ਕਰਾਉਂਦੇ ਆ ਜੀ ਜੋ ਦਲ ਪੰਥ ਦੀ ਮਰਿਆਦਾ ਹੈ, ਵਿਵੇਕ ਦਾ ਲੰਗਰ ਹੈ, ਇਹ ਉਹਦੀ ਤਿਆਰੀ ਹੈ ਜੀ। ਇਸ ਜਗ੍ਹਾ ਤੇ ਇੱਥੇ ਕਨਾਤਾਂ ਲਾਈਆਂ ਜਾਣਗੀਆਂ ਤੇ ਜਿਹੜੇ ਵਿਵੇਕ ਦੇ ਲੰਗਰ ਹਨ ਉਹ ਇਹਨਾਂ ਜਗ੍ਹਾ ਤੇ ਸਜਾਏ ਜਾਣਗੇ। ਪਾਲਕੀ ਸਾਹਿਬ ਦਾ ਇਹਦੀ ਬੈਕ ਸਾਈਡ ਹੈ ਜੀ, ਤੇ ਇਹ ਬੈਕ ਸਾਈਡ ਦੇ ਉੱਤੇ ਸਾਰੇ ਜਿਹੜੇ ਦਲ ਪੰਥ ਦੇ ਰਾਕੇ ਹਨ, ਘੋੜੇ ਹਨ, ਇੱਥੇ ਇਨ ਇਸ ਪੈਲੀ ਦੇ ਵਿੱਚ ਸਾਰੇ ਘੋੜਿਆਂ ਦਾ ਉਤਾਰਾ ਹੋਏਗਾ। ਜਿਹੜਾ ਮਹਾਰਾਜ ਦਾ ਹਾਥੀ ਹੈ, ਘੋੜੇ ਹਨ, ਇਸ ਪੈਲੀ ਦੇ ਵਿੱਚ ਉਤਾਰਾ ਕੀਤਾ ਜਾਏਗਾ ਜੀ। ਜਿੱਥੇ ਤਿੰਨਾਂ ਦਿਨਾਂ ਦੇ ਸਮਾਗਮਾਂ ਦੇ ਲੰਗਰ ਤਿਆਰ ਹੋਣਗੇ। ਲੰਗਰ ਹਾਲ ਸਜਾਇਆ ਗਿਆ ਹੈ ਜਿੱਥੇ ਸਾਰਾ ਲੰਗਰ ਬਣਨਾ ਹੈ। ਚੁੱਲ੍ਹੇ ਬਣ ਚੁੱਕੇ ਆ, ਲੋਹਾਂ ਬਣ ਚੁੱਕੀਆਂ ਨੇ ਜੀ। ਉਹਨਾਂ ਦੇ ਆਪ ਜੀ ਨੂੰ ਦਰਸ਼ਨ ਕਰਾਉਂਦੇ ਆ ਜੀ।
ਆਹ ਦਰਸ਼ਨ ਕਰੋ ਆਪ ਜੀ, ਇਹ ਚੁੱਲ੍ਹੇ ਤਿਆਰ ਕੀਤੇ ਗਏ ਆ ਜੀ। ਸੇਵਾਦਾਰ ਆਪਣੀ ਆਪਣੀ ਸੇਵਾਵਾਂ ਤੇ ਤਤਪਰ ਹਨ। ਸਾਡੇ ਨਾਲ ਬਾਬਾ ਸੰਦੀਪ ਸਿੰਘ ਜੀ ਜੋ ਲੰਗਰ ਦੇ ਇੰਚਾਰਜ ਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ
ਬਾਬਾ ਜੀ ਦਰਸ਼ਨ ਕਰ ਰਹੇ ਹੋ ਜੀ। ਇਹ ਬਾਲਣ ਦੀਆਂ ਟਰਾਲੀਆਂ ਇੱਥੇ ਭਰ ਕੇ ਰੱਖੀਆਂ ਗਈਆਂ ਨੇ ਜੀ। ਇਹ ਸਾਰੀ ਉਹ ਜਗ੍ਹਾ ਹੈ ਜਿੱਥੇ ਲੰਗਰ ਪ੍ਰਸ਼ਾਦਾ ਤਿੰਨਾਂ ਦਿਨਾਂ ਦਾ ਤਿਆਰ ਹੋਏਗਾ ਜੀ। ਆਪ ਜੀ ਦਰਸ਼ਨ ਕਰੋ ਸੰਗਤ ਜੀ, ਇਹ ਮੋਦੀ ਖਾਨਾ ਤਿਆਰ ਕੀਤਾ ਗਿਆ ਵਾ ਅਸਥਾਨ ਦੀ ਟਰਾਲੀ ਦੇ ਵਿੱਚ ਹੀ। ਹੋਰ ਵੀ ਜੋ ਬੇਅੰਤ ਚੀਜ਼ਾਂ ਲੋੜ ਵਾਲੀਆਂ ਨੇ ਲੰਗਰ ਦੀਆਂ, ਇਹ ਅਸਥਾਨ ਦੀ ਹੀ ਟਰਾਲੀ ਹੈ ਜੀ। ਆਪ ਜੀ ਦਰਸ਼ਨ ਕਰੋ। ਇਹ ਪਾਣੀ ਦਾ ਟੈਂਕ, ਆਪ ਜੀ ਦਰਸ਼ਨ ਕਰੋ ਸੰਗਤ ਜੀ। ਇਹ ਮੈਟ ਲਈ ਟਰਾ- ਮੈਟਾਂ ਦੀ ਟਰਾਲੀ ਭਰੀ ਹੋਈ ਹੈ ਜੀ। ਇਹ ਜਗ੍ਹਾ ਤੇ ਮੈਟ ਵਿਛਾ ਕੇ ਪੰਗਤਾਂ ਤਿਆਰ ਕੀਤੀਆਂ ਜਾਣਗੀਆਂ ਤੇ ਸੰਗਤ ਇੱਥੇ ਸ- ਸੱਜ ਕੇ ਸੰਗਤ ਇੱਥੇ ਸੱਜ ਕੇ ਪ੍ਰਸ਼ਾਦਾ ਪਾਣੀ ਲੰਗਰ ਪ੍ਰਸ਼ਾਦ ਛਕੇਗੀ ਜੀ। ਇਹ ਸਾਰੀ ਫੌਜ ਜਿੰਨੀ ਹੈ ਜੀ, ਇਹ ਸਾਰੀ ਲੰਗਰ ਦੇ ਪ੍ਰਬੰਧ ਵਾਲੀ ਹੈ ਜੀ। ਇਹ ਸਾਰੇ ਸੇਵਾਦਾਰ ਲੰਗਰ ਦੇ ਵਿੱਚ ਸੇਵਾ ਕਰਨ ਵਾਲੇ ਨੇ। ਇਸ ਟਾਈਮ ਸਾਰੇ ਸੇਵਾ ਤੋਂ ਵਿਹਲੇ ਹੋ ਕੇ ਜਲ ਪਾਣੀ ਛਕ ਰਹੇ ਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਇਹ ਜਿਹੜਾ ਮੇਨ ਲੰਗਰ ਹਾਲ ਆ ਜੀ, ਜਿੱਥੇ ਪ੍ਰਸ਼ਾਦੇ ਦਾ ਸਾਰਾ ਸਮਾਨ ਰੱਖਿਆ ਹੋਇਆ, ਸਬਜ਼ੀਆਂ ਬਣਦੀਆਂ, ਤੇ ਆਪ ਜੀ ਦਰਸ਼ਨ ਕਰ ਰਹੇ ਹੋ ਜੀ। ਮਸ਼ੀਨ ਦੇ ਨਾਲ ਆਟਾ ਗੁੰਨਿਆ ਜਾ ਰਿਹਾ ਜੀ ਪ੍ਰਸ਼ਾਦਿਆਂ ਲਈ। ਆਪ ਜੀ ਦਰਸ਼ਨ ਕਰ ਰਹੇ ਹੋ ਜੀ। ਸੰਗਤਾਂ ਦੇ ਲਈ ਸਮੁੰਦਰ ਗਰਮ ਕੀਤਾ ਹੋਇਆ ਹੈ ਜੀ। ਤੇ ਬਾਪ ਸੰਗਤ ਜੀ, ਆਪ ਜੀ ਦਰਸ਼ਨ ਕਰੋ। ਇਹ ਜੋ ਦਰਬਾਰ ਸਾਹਿਬ ਜੀ ਦੀ ਕਾਰ ਸੇਵਾ ਚੱਲ ਰਹੀ ਹੈ ਨਾ, ਜਦੋਂ ਕਾਰ ਸੇਵਾ ਸੰਪੂਰਨ ਹੋ ਜਾਏਗੀ ਤੇ ਦਰਬਾਰ ਸਾਹਿਬ ਦੀ ਕੋਈ ਦਿੱਖ ਇਸ ਤਰ੍ਹਾਂ ਦੀ ਹੋਏਗੀ।
ਸਾਹਿਬ ਸਤਿਗੁਰੂ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਤੋਂ ਤੁਸੀਂ ਬਖਸ਼ਾ ਸਕਦੇ ਹੋ। ਜੇ ਤੁਸੀਂ ਸਾਡੇ ਤੇ ਪਰਉਪਕਾਰ
ਸੇਵਾਦਾਰ ਬੜੇ ਸ਼ਰਧਾ ਭਾਵ ਦੇ ਨਾਲ ਲੱਗੇ ਹੋਏ ਆ ਜੀ, ਸੜਕ ਦੀ ਸਫਾਈ ਕਰ ਰਹੇ ਆ। ਮਹਾਂਪੁਰਸ਼ਾਂ ਦਾ ਇਹੀ ਯਤਨ ਹੁੰਦਾ ਹੈ ਵੀ ਜਿਨ੍ਹਾਂ ਰਾਹਾਂ ਤੋਂ ਸੰਗਤਾਂ ਨੇ ਆਉਣਾ ਹੈ, ਮਹਾਂਪੁਰਸ਼ਾਂ ਨੇ ਆਉਣਾ ਹੈ ਬਾਬਾ ਸ੍ਰੀ ਚੰਦ ਜੀ ਦੇ ਜੋੜ ਮੇਲੇ ਦੇ ਵਿੱਚ, ਉਹ ਸਾਰੇ ਰਾਹ ਐ ਬਿਲਕੁਲ ਸਾਫ਼ ਸੁਥਰੇ ਹੋਣ। ਇਸ ਰਾਹ ਦੇ ਉੱਤੋਂ ਦਰਬਾਰ ਸਾਹਿਬ ਤੋਂ ਖੱਬੇ ਬੰਨੇ ਜਿਹੜੀ ਸੜਕ ਜਾਂਦੀ ਹੈ ਜੀ ਮੰਡੀ ਪਿੰਡ ਵੱਲ, ਉਸ ਰਾਹ ਦੇ ਉੱਤੇ ਜਿਹੜੀ ਖੱਬੇ ਸਾਈਡ ਤੇ ਹੀ ਪੈਲੀ ਹੈ, ਉੱਥੇ ਗੁਰੂ ਕਾ ਲੰਗਰ ਸਜੇਗਾ ਜੀ। ਆਪ ਜੀ ਦਰਸ਼ਨ ਕਰੋ। ਇਹ ਸਾਰੀ ਪੈਲੀ ਦੇ ਵਿੱਚ ਮਹਾਰਾਜ ਸਾਹਿਬ ਜੀ ਦੇ ਲੰਗਰ ਸਜਣਗੇ ਜੀ। ਖਾਲਸਾਈ ਰੰਗ ਹੈ, ਬਸੰਤੀ ਰੰਗ, ਉਹਦੇ ਨਾਲ ਝੰਡੀਆਂ ਲਾਈਆਂ ਗਈਆਂ ਨੇ ਜੀ ਡਿਉਢੀ ਤੋਂ ਲੈ ਕੇ ਮੇਨ ਦਰਬਾਰ ਤੱਕ।
ਜੋ ਕਿ ਬਹੁਤ ਹੀ ਦਰਬਾਰ ਦੀ ਸ਼ੋਭਾ ਵਧਾ ਰਹੀਆਂ ਨੇ ਜੀ।
ਉਹਦਾ ਕੋਈ ਅਪਮਾਨ ਨਹੀਂ ਕਰੇਗਾ। ਜਦੋਂ ਇਸ ਤਰ੍ਹਾਂ ਦੇ ਬਚਨ ਕਹਿ ਕੇ
ਜੂਠੇ ਭਾਂਡੇ ਧੋ ਕੇ ਇੱਥੋਂ ਹੀ ਇੱਥੇ ਵੱਡੇ ਵੱਡੇ ਛਾਨਣੇ ਲਾਏ ਜਾਣਗੇ। ਆਪ ਜੀ ਜਿਹੜੀ ਜਗ੍ਹਾ ਖਾਲੀ ਵੇਖ ਰਹੇ ਹੋ, ਇੱਥੇ ਛਾਨਣੇ ਲੱਗਣਗੇ। ਸੰਗਤ ਇਹਨਾਂ ਹੋਦੀਆਂ ਤੋਂ ਭਾਂਡੇ ਧੋ ਕੇ ਉਹਨਾਂ ਛਾਨਣੇ ਦੇ ਵਿੱਚ ਰੱਖ ਕੇ ਤੇ ਸੇਵਾਦਾਰ ਫਿਰ ਜਿਹੜੀਆਂ ਟਰਾਲੀਆਂ ਦੇ ਆਪ ਜੀ ਨੂੰ ਦਰਸ਼ਨ ਕਰਾਏ ਸੀ, ਉਹਨਾਂ ਟਰਾਲੀਆਂ ਦੇ ਵਿੱਚ ਰੱਖਣਗੇ। ਉੱਥੋਂ ਫਿਰ ਸੰਗਤਾਂ ਜਿਹੜੀਆਂ ਲੰਗਰ ਛਕਣ ਵਾਸਤੇ ਆਉਣਗੀਆਂ, ਉਹਨਾਂ ਨੂੰ ਵਰਤਾਏ ਜਾਣਗੇ। ਬਹੁਤ ਹੀ ਪਿਆਰੇ ਇਹ ਜਿਹੜੇ ਸਵਾਗਤੀ ਗੇਟ ਆ ਜੀ, ਉਹ ਬਣੇ ਹੋਏ ਆ। ਆਪ ਜੀ ਦਰਸ਼ਨ ਕਰ ਰਹੇ ਹੋ, ਆਪ ਜੀ ਦਰਸ਼ਨ ਕਰ ਸਕਦੇ ਹੋ ਕਿ ਇਹ ਬਸ ਹੁਣ ਬੜੀ ਛੇਤੀ ਹੀ ਇੰਸਟਾਲ ਜਦੋਂ ਕਰ ਦਿੱਤੇ ਜਾਣਗੇ, ਲਾਏ ਜਾਣਗੇ, ਉਹਦੀ ਵੀ ਵੀਡੀਓ ਆਪ ਜੀ ਦੇ ਨਾਲ ਸ਼ੇਅਰ ਕਰਾਂਗੇ ਜੀ। ਇਹ ਤੇ ਜਿਹੜਾ ਹੈ ਉਤਲਾ ਗੇਟ ਦਾ ਉਤਲੀ ਸਾਈਡ ਵਾਲਾ ਹੈ, ਇਹ ਸਾਈਡਾਂ ਨੇ ਜੀ। ਇਹ ਉਹ ਟਰਸਟਾਂ ਦੇ ਉੱਤੇ ਇਹ ਟਰਸਟਾਂ ਲੱਗਣਗੀਆਂ ਜੀ। ਇਹਨਾਂ ਸਾਈਡਾਂ ਵਾਲੀ ਟਰਸਟਾਂ ਦੇ ਉੱਤੇ ਇਹ ਵੱਡਾ ਜਿਹੜਾ ਜੀ ਆਇਆਂ ਨੂੰ ਵਾਲਾ ਬੋਰਡ ਆ, ਇਹ ਲਾਇਆ ਜਾਏਗਾ ਤੇ ਇੱਕ ਗੇਟ ਬਣ ਜਾਏਗਾ ਸੰਗਤਾਂ ਦੇ ਸਵਾਗਤ। ਇੱਥੇ ਕਨਾਤਾਂ ਲਾ ਕੇ ਜੋੜੇ ਘਰ ਦਾ ਪ੍ਰਬੰਧ ਕੀਤਾ ਜਾਏਗਾ।
ਇੱਥੇ ਪਹਿਲਾਂ ਭਾਈ ਲੱਦਾ ਚਲੇ ਗਏ ਘਰ ਚੋਂ ਤੇ ਪਹਿਲਾਂ ਜਾ ਕੇ ਆਪਣਾ ਸਾਰਾ ਸਿਰ ਮੁਣਵਾ ਦਿੱਤਾ।
ਆਪ ਜੀ ਦਰਸ਼ਨ ਕਰ ਸਕਦੇ ਹੋ ਜੀ। ਸੰਗਤ ਜੀ, ਆਪ ਜੀ ਨੂੰ ਜਿਵੇਂ ਜਥੇਦਾਰ ਜੀ ਨੇ ਦੱਸਿਆ ਕਿ ਪੰਡਾਲ ਦੇ ਵੀ ਦਰਸ਼ਨ ਕਰਾਉਂਦੇ ਆ।
ਰਾਹ ਵਿੱਚ ਠਹਿਰੇ ਲਾਹੌਰ
ਹੁਣ ਇਹ ਇਹ ਮੇਨ ਇਹ ਮੇਨ ਐਂਟਰੀ ਹੈ ਜੀ ਪੰਡਾਲ ਦੀ, ਜਿੱਥੋਂ ਸਵੇਰੇ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਪਾਲਕੀ ਸਾਹਿਬ ਦਰਬਾਰ ਤੋਂ ਚੱਲ ਕੇ
ਰਸਤਾ ਉਸ ਸਮੇਂ ਬਹੁਤ ਘੱਟ ਸੀ ਬਣਿਆ। ਜਿਸ ਤਰ੍ਹਾਂ ਦਾ ਵੀ ਮਾਰਗ ਜਿਹੜਾ ਬਣਿਆ ਸੀ ਤੇ ਇੱਕ ਰਾਤਰੀ ਦਾ ਵਿਸ਼ਰਾਮ ਕਰਕੇ ਫਿਰ ਅਗਲੇ ਦਿਨ ਉੱਥੋਂ ਚੱਲੇ।
ਇਸ ਰਾਹ ਇੱਥੋਂ ਐਂਟਰ ਹੋ ਕੇ ਤੇ ਸਟੇਜ ਤੇ ਮਹਾਰਾਜ ਸਾਹਿਬ ਜੀ ਦਾ ਪ੍ਰਕਾਸ਼ਮਾਨ ਹੋਣਗੇ, ਸੰਗਤਾਂ ਨੂੰ ਖੁੱਲ੍ਹੇ ਦਰਸ਼ਨ ਦਿਦਾਰੇ ਬਖਸ਼ਣਗੇ ਜੀ। ਆਪ ਜੀ ਦੇਖ ਰਹੇ ਹੋ ਜੀ, ਮੈਟ ਵਿਛ ਰਹੇ ਨੇ ਜੀ। ਆਪ ਜੀ ਦੇਖੋ, ਬਹੁਤ ਹੀ ਵੱਡਾ, ਬਹੁਤ ਵਿਸ਼ਾਲ ਜਿਹੜਾ ਕਿ ਵਾਟਰਪ੍ਰੂਫ ਟੈਂਟ ਲਾਇਆ ਗਿਆ ਹੈ ਜੀ।
ਖੜੇ ਹੋ ਕੇ ਦੇਖ ਰਹੇ ਨੇ ਜਿਸਨੇ ਆਪਣਾ ਮੁਖ ਕਾਲਾ
ਹੁਣ ਸੰਗਤ ਜੀ, ਆਪ ਜੀ ਦਰਸ਼ਨ ਕਰੋ, ਸੇਵਾਦਾਰ ਸਜਾਵਟ ਲਈ ਝੰਡੀਆਂ ਲਾ ਰਹੇ ਨੇ ਜੀ। ਸੜਕ ਦੇ ਦੋਵੇਂ ਬੰਨੇ, ਇੱਕ ਬੰਨੇ ਹੁਣ ਲਾ ਰਹੇ ਨੇ ਜੀ, ਥੋੜ੍ਹੇ ਸਮੇਂ ਨੂੰ ਦੂਜੇ ਬੰਨੇ ਵੀ ਲੱਗ ਜਾਣਗੀਆਂ, ਫਿਰ ਉਹਦੇ ਵੀ ਦਰਸ਼ਨ ਆਪ ਜੀ ਨੂੰ ਕਰਾਵਾਂਗੇ। ਆਪ ਜੀ ਦਰਸ਼ਨ ਕਰੋ। ਦੁਕਾਨਾਂ ਲੱਗਣਗੀਆਂ, ਬਾਜ਼ਾਰ ਲੱਗੇਗਾ ਸਾਰਾ। ਆਪ ਜੀ ਪਿੱਛੇ ਦੇਖ ਸਕਦੇ ਹੋ ਕਿ ਪੰਘੂੜੇ ਵੀ ਲੱਗ ਚੁੱਕੇ ਨੇ ਬੱਚਿਆਂ ਵਾਸਤੇ, ਤੇ ਜਦੋਂ ਇਹ ਮੇਲਾ ਭਰੇਗਾ ਉਹਦੇ ਵੀ ਆਪ ਜੀ ਨੂੰ ਦਰਸ਼ਨ ਕਰਾਵਾਂਗੇ ਜੀ। ਉਹਦੀ ਡੈਕੋਰੇਸ਼ਨ ਜਿੰਨੀ ਵੀ ਮੇਨ ਪੰਡਾਲ ਦੇ ਵਿੱਚ ਹੋਣੀ ਹੈ ਜੀ, ਧੂਣਾ ਸਾਹਿਬ ਤੇ ਹੋਣੀ ਆ, ਉਹ ਸਾਰੇ ਫੁੱਲ ਇੱਥੇ ਇਹਨਾਂ ਕਨਾਤਾਂ ਦੇ ਵਿੱਚ ਪਏ ਨੇ ਜੀ।